ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਅੱਜ 'ਚ ਕਿਵੇਂ ਜੀਣਾ ਹੈ, ਵਰਤਮਾਨ 'ਚ ਕਿਵੇਂ ਜੀਣਾ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਇਹ ਕਲਰ ਸਕੀਮਾਂ, ਇਹ ਫਾਰਮੈਲਟੀ, ਇਹ ਪਖੰਡ, ਇਹ ਨਹੀਂ ਚੱਲਣਾ। ਸੋ ਵਿਗਿਆਨ ਨੇ, ਸਾਇੰਸ ਨੇ ਸਾਨੂੰ ਸੁੱਖ ਦਿੱਤੇ ਨੇ, ਉਹ ਥੋੜ੍ਹੀ ਚਿਰ ਲਈ ਨੇ। ਸੋ ਇਹ ਪਰਮਾਨੰਦ, ਆਨੰਦ, ਖੇੜਾ, ਇਹ ਗੁਰੂ ਤੋਂ ਹੀ ਮਿਲਣਾ ਹੈ। ਸੋ ਦੁੱਖਾਂ ਦਾ ਜਦੋਂ ਇਲਾਜ ਕਰੇਗਾ, ਸੁੱਖ ਆਪਣੇ ਆਪ ਆਉਣਗੇ। ਜ਼ਿੰਦਗੀ ਰਵਾਏਗੀ। ਹਰੇਕ ਮੋੜ ਤੇ ਦੁੱਖ ਹੈ। ਕੀ ਪੁੱਤਰਾਂ ਵਾਲੇ ਸੁਖੀ ਹਨ? ਕੀ ਕੋਠੀਆਂ, ਬੰਗਲੇ, ਗਾੜੀਆਂ ਵਾਲੇ, ਇਹ ਜੋ ਕੁਰਸੀਆਂ ਤੇ ਬੈਠੇ ਹਨ, ਕੀ ਸੁਖੀ ਹਨ? ਨਹੀਂ। ਕਿਸੇ ਤੋਂ ਕਿਸੇ ਨੂੰ ਪਰਖਣਾ ਹੈ। ਦੋਸਤ ਬਣਾ ਕੇ ਦੋਸਤੀ, ਚੰਗਾ ਸਲਾਹਕਾਰ ਬਣਾਉਣਾ ਪਏਗਾ। ਇਹ ਆਪਣੇ 'ਚ ਯੋਗਤਾ ਪੈਦਾ ਹੋਏਗੀ। ਭੁਗਤ ਜੁਗਤ ਮੁਕਤ ਸਭ ਕੁਛ ਗੁਰੂ ਕੋਲ ਹੈ। ਸੋ ਇਹ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਕੀ ਪ੍ਰਾਪਤ ਕਰਨਾ ਹੈ, ਸਭ ਕੁਛ ਇਹ ਅੰਦਰੋਂ ਹੀ ਮਿਲੇਗਾ। ਇਹ ਜੋ ਚਾਹ ਦਾ ਗਲਾਸ ਹੈ, ਸਿੰਪਲ ਜੱਗ ਤੇ ਉਹਦੀ ਥੋੜ੍ਹੀ ਕੀਮਤ ਹੈ। ਸੋ ਇਹ ਹਵਾਈ ਜਹਾਜ਼ 'ਚ ਉਹਦੀ ਕੀਮਤ ਵੱਧ ਜਾਂਦੀ ਹੈ। ਸੋ ਹੋਰ ਜਗ੍ਹਾ 'ਚ, ਹੋਟਲ 'ਚ, ਫਾਈਵ ਸਟਾਰ ਹੋਟਲ, ਉਹਦੇ 'ਚ ਉਹੀ ਚਾਹ ਦਾ ਕੱਪ 400 ਰੁਪਏ ਦਾ। ਸੋ ਹਵਾਈ ਜਹਾਜ਼ 200 ਦਾ, ਆਮ ਰੇਹੜੀ ਤੇ 10 ਰੁਪਏ ਦਾ। ਚਾਹ ਉਹੀ ਹੈ, ਸਭ ਕੁਛ ਉਹੀ ਹੈ। ਇਹ ਜਗ੍ਹਾ ਬਦਲਣ ਕਰਕੇ ਉਹਦੀ ਕੀਮਤ ਵੱਧ ਗਈ। ਇੱਦਾਂ ਹੀ ਪਾਣੀ, ਪਾਣੀ ਦੀ ਬੋਤਲ ਹੈ ਆਮ 20 ਰੁਪਏ ਦੀ, ਸੋ ਜਹਾਜ਼ 'ਚ 200 ਰੁਪਏ ਦੀ, ਵੱਡੇ ਹੋਟਲ 'ਚ ਮਹਿੰਗੇ 'ਚ ਉਹ 400 ਰੁਪਏ ਦੀ। ਸੋ ਉਹ ਜਗ੍ਹਾ ਬਦਲਣ ਕਰਕੇ ਉਹਦਾ ਕੀਮਤ ਦਾ ਫਰਕ ਪੈ ਜਾਂਦਾ ਹੈ। ਉਹੀ ਪਾਣੀ ਹੈ, ਉਹੀ ਜਲ ਹੈ। ਇਹ ਯੋਗਤਾ ਇਹ ਜੰਗਲ 'ਚ ਹੀ ਸੀ। ਸੋ ਇਹ ਚੰਦਨ ਦਾ ਪੇਡਾ ਸਾਰਿਆਂ ਨੂੰ ਉਹਨੇ ਸੁਗੰਧਿਤ ਕਰਤੀ। ਸੋ ਇੱਕ ਬਾਂਸ ਜੋ ਵਿੱਚੋਂ ਖਾਲੀ ਹੈ, ਸੋ ਜੇ ਹੱਥ 'ਚ ਇਹ ਦਵਾਈ ਰੱਖਾਂਗੇ, ਕੁਰਲੀਆਂ ਕਰੀ ਜਾਵਾਂਗੇ, ਇਹ ਗਲੇ 'ਚੋਂ ਨੀਚੇ ਭੇਜਾਂਗੇ, ਇਹ ਨਾ ਇਹ ਖੋਪਰੀ ਦਾ ਸਵਾਦ ਹੈ। ਜਿੰਨੇ ਰਸ ਓਨੇ ਗਲ 'ਚ ਫਾਸੀਆਂ। ਸੋ ਕੀ ਪ੍ਰਾਪਤ ਕਰਨਾ ਹੈ, ਇਹ ਸਰੀਰ 'ਚ ਮਿਲੇਗਾ। ਫਰੀਦਾ ਜਿਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦੇ ਦਰਬਾਰ। ਜੇ ਤੂੰ ਫਿਰ ਤੈਨੂੰ ਸ਼ਰਮਿੰਦਾ ਨਾ ਹੋਣਾ ਪਏਗਾ। ਸੋ ਆਪਣਾ ਬੀਜਿਆ ਆਪ ਕੱਟਣਾ ਪਏਗਾ। ਇਹ ਸਰੀਰ 'ਚੋਂ ਤੰਦਰੁਸਤੀ ਬੀਜਣੀ ਪਏਗੀ। ਇਹ ਸਭ ਕੁਛ ਅੰਦਰੋਂ ਪ੍ਰਗਟ ਹੋਣਾ ਹੈ। ਸੋ ਇਹ ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਮੁਸ਼ੱਕਤ ਘਾਲਣੀ ਪਏਗੀ। ਗੱਲਾਂ ਨਾਲ ਕੁਛ ਨਹੀਂ ਬਣਨਾ। ਪਾਣੀ ਪਾਣੀ ਕਰਿਆ, ਇਹ ਰੋਟੀ ਰੋਟੀ ਕਰਿਆ, ਪਿਆਸ ਨਹੀਂ ਬੁੱਝਣੀ, ਭੁੱਖ ਨਹੀਂ ਮਰਨੀ। ਸੋ ਇਹ ਫਰੀਦਾ ਮੌਤ ਤੋਂ ਬੁਰੀ ਹੈ ਭੁੱਖ। ਦੁੱਖ ਜਿਹੜਾ ਹੈ, ਇਹ ਸਾਡੀ ਜ਼ਿੰਦਗੀ 'ਚ ਨਿਖਾਰ ਲਿਆਏਗਾ। ਜਿੰਨੇ ਦੁੱਖ ਆਉਣਗੇ, ਜਿੰਨੇ ਐਸਾ ਦੁੱਖ ਨਹੀਂ ਦਿੰਦਾ ਜਿਹੜਾ ਪਰਮਾਤਮਾ ਆਪਾਂ ਝੱਲ ਨਹੀਂ ਸਕਦੇ। ਸੋ ਕੁਛ ਸੀਮਾ ਹੁੰਦੀ ਹੈ ਪੀੜਾ ਦੀ, ਸੋਗ ਦੀ। ਸੋ ਭਗਤ ਕੀ ਹੈ? ਤਹੱਈਆ ਕਰਨਾ ਹੈ, ਢੀਠਪੁਣਾ ਕਰਨਾ ਹੈ। ਭਗਤ ਉਹ ਹੈ ਜੋ ਭੈ ਗੈ ਤੈ, ਸੋ ਜੋ ਭਾਣੇ 'ਚ ਰਹਿੰਦਾ ਹੈ, ਸੋ ਆਪਣੀ ਚਾਲ ਚੱਲਦਾ ਹੈ, ਉਹ ਗੁਰੂ ਦੀ ਚਾਲ ਚੱਲਦਾ ਹੈ, ਗੁਰੂ ਦੇ ਭਾਣੇ 'ਚ ਚੱਲਦਾ ਹੈ। ਸੋ ਜੋ ਹੋ ਰਿਹਾ ਹੈ, ਠੀਕ ਹੋ ਰਿਹਾ ਹੈ। ਆਪਣੀ ਯੋਗਤਾ ਅੰਦਰੋਂ ਪੈਦਾ ਕਰਨੀ ਹੈ। ਪਰਮੇਸ਼ਰ ਵੀ ਨਿੱਤ ਨਵਾਂ ਹੈ, ਉਹ ਗੂਠੇ ਵਰਗਾ ਗੂਠਾ ਨਹੀਂ ਭੇਜ ਰਿਹਾ। ਇਹ ਦੋਹਤਰਾ ਪੋਤਰਾ ਜਾ ਰਿਹਾ ਹੈ, ਦਾਦਾ ਨਾਨਾ ਜਾ ਰਿਹਾ ਹੈ, ਦੋਹਤਰਾ ਪੋਤਰਾ ਆ ਰਿਹਾ ਹੈ, ਉਹਦਾ ਖੇਲ ਹੈ। ਇਹ ਪੁਰਾਣੇ ਪੱਤੇ ਚਲੇ ਗਏ, ਨਵੇਂ ਆ ਗਏ, ਫੁਟਾਰਾ ਹੋ ਰਿਹਾ ਹੈ, ਸਭ ਕੁਛ ਨਵਾਂ ਹੋ ਰਿਹਾ ਹੈ। ਅੱਜ ਨਾਲ ਚੱਲਣਾ ਹੈ। ਅੱਜ ਕੀ ਹੈ? ਅੱਜ ਇਹ ਸਵਾਸ ਆਇਆ, ਠੀਕ ਹੈ, ਮੌਤ ਸਿਰ ਤੇ ਖੜ੍ਹੀ ਹੈ। ਜੋ ਇਹ ਚੰਦਨ ਦਾ ਜੋ ਸੰਗਤ ਕਰੇਗਾ, ਚੰਦਨ ਹੀ ਹੋ ਜਾਏਗਾ। ਇਹ ਭਨੂਰ ਲੋਹਾ, ਇਹ ਮਿੱਟੀ ਦੀ ਧੂੜ, ਇਹ ਵੀ ਕੀਮਤੀ ਹੋ ਜਾਏਗੀ। ਇਹ ਪਾਣੀ ਦੇ ਬੁਲਬੁਲਿਆ, ਤੇਰੀ ਵੀ ਕੀਮਤ ਹੋ ਜਾਏਗੀ ਜਦੋਂ ਗੁਰੂ ਨਾਲ ਮਿਲ ਜਾਏਗਾ। ਅੰਦਰੋਂ ਹੀ ਪ੍ਰਗਟ ਹੋਏਗਾ ਜੀ। ਮੁਸ਼ੱਕਤ ਘਾਲਣੀ ਪਏਗੀ, ਮਿਹਨਤ ਕਰਨੀ ਪਏਗੀ। ਮਨ ਕੇ ਸਦਾ ਆਨੰਦ ਗੁਣ ਗਾਏ। ਸੋ ਗੁਣ ਗਾਏ ਕੀ ਹੈ? ਉਹਦੇ ਕਾਨੂੰਨ ਨੂੰ ਸਮਝਣਾ ਪਏਗਾ। ਉਹ ਸੱਚ ਰੂਪ ਹੈ, ਉਹ ਆਇਆ ਹੋਇਆ ਹੈ, ਉਹ ਕਾਨੂੰਨ ਰੂਪ ਹੈ। ਸੋ ਇਹ ਸੱਚ ਦੀ ਪਰਖ ਕਰਨੀ ਹੈ। ਸੱਚ ਕਦੀ ਮਰਦਾ ਨਹੀਂ, ਅਮਰ ਹੈ ਜੀ।
ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਹਰੇਕ ਮੋੜ ਤੇ ਦੁੱਖ ਹੈ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਕੀ ਪ੍ਰਾਪਤ ਕਰਨਾ, ਸਭ ਕੁਝ ਅੰਦਰੋਂ ਹੀ ਮਿਲੇਗਾ, ਸਰੀਰ 'ਚ ਜੀ। ਸੋ ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਸੰਗਤ ਆਈ। ਸੋ ਉਹਨੇ ਗੱਡਾ ਭਰ ਕੇ ਰਸਦ ਲਿਆਂਦੀ, ਕਹਿੰਦੇ ਧੰਨ ਹੈ। ਇੱਕ ਕਹਿੰਦਾ, ਇੱਕ ਪ੍ਰੇਮੀ ਨੇ ਸਵਾਲ ਕੀਤਾ, ਮੇਰਾ ਮਨ ਨਹੀਂ ਟਿਕਦਾ। ਗੁਰੂ ਜੀ ਕਹਿੰਦੇ, ਧੰਨ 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 ਤੂੰ ਹੈ। ਸੋ ਤਿੰਨ ਵਾਰੀ ਧੰਨ ਕਿਹਾ। ਗੁਰੂ ਉਹ ਹੈ ਜੋ ਸ਼ੰਕਾ ਮਿਟਾਉਂਦਾ ਹੈ। ਸੋ ਸਿੱਖਾਂ ਦੇ ਮਨ 'ਚ ਸਿੱਖ ਕੀ ਹੈ? ਜੋ ਸਿੱਖਿਆ ਲੈਂਦਾ ਹੈ, ਜੋ ਸਿੱਖਦਾ ਹੈ, ਅਸੀਂ ਸਿੱਖਦੇ ਰਹਿਣਾ ਹੈ। ਸੋ ਕਹਿੰਦੇ ਜੋ ਰਸਦ ਗੁਰੂ ਘਰ ਦੇ ਲੰਗਰਾਂ ਵਾਸਤੇ ਗੱਡਾ ਭਰ ਕੇ ਲਿਆਇਆ, ਇਹਨੂੰ ਇੱਕ ਵਾਰੀ ਧੰਨ, ਇਹਨੂੰ ਤਿੰਨ ਵਾਰੀ ਧੰਨ। ਸੋ ਇੱਕ ਮਨ ਹੈ, ਇਹ ਵਿਗੜਿਆ ਹੋਇਆ ਹਾਥੀ, ਵਿਗੜਿਆ ਹੋਇਆ ਬਾਂਦਰ, ਇਹ ਪੰਛੀ ਦੀ ਨਿਆਈਂ ਹੈ, ਇਹ ਉਡਾਰੀਆਂ ਮਾਰਦਾ ਹੈ, ਇਹ ਸੋ ਚਿਤਵਨੀਆਂ ਕਰਦਾ ਹੈ। ਸੋ ਧੰਨ ਹੈ ਇਹਦਾ ਨਗਰ ਜਿੱਥੇ ਰਹਿੰਦਾ ਹੈ, ਧੰਨ ਹੈ ਇਹਦੇ ਮਾਤਾ ਪਿਤਾ। ਧੰਨ ਇਹ ਹੈ ਵੀ ਮਨ ਨੂੰ ਵੀ ਕਾਬੂ ਕਰਨਾ ਹੈ। ਮਨ ਦੀ ਜਦੋਂ ਰੋਗ ਦਾ ਪਤਾ ਲੱਗ ਜਾਏਗਾ, ਇਲਾਜ ਵੀ ਹੋ ਜਾਏਗਾ। ਜਿਵੇਂ ਅੱਜ ਕੱਲ੍ਹ ਡਾਕਟਰ ਰਿਪੋਰਟਾਂ ਕਰਾਉਂਦੇ ਆ, ਜਦੋਂ ਬਿਮਾਰੀ ਦਾ ਪਤਾ ਲੱਗ ਜਾਏਗਾ, ਇਲਾਜ ਵੀ ਹੋ ਜਾਏਗਾ। ਇਹਨੂੰ ਇਹ ਵੀ ਪਤਾ ਹੈ ਵੀ ਮਨ ਵੀ ਕਾਬੂ ਕਰਨਾ ਹੈ। ਇਹ ਮਨ ਦੀ ਖੁਰਾਕ ਹੋਰ ਹੈ। ਇਹਦਾ ਅਸੀਂ ਆਪਣੇ ਸਰੀਰ ਦਾ ਇਹਨੂੰ ਹਿੱਸਾ ਸਮਝਦੇ ਨਹੀਂ, ਪਾਰਟ ਸਮਝਦੇ ਨਹੀਂ। ਤਨ ਦੀ ਖੁਰਾਕ ਹੋਰ ਹੈ। ਮਨ ਨੂੰ ਸਮਝਣਾ ਪਏਗਾ, ਇਹ ਸਰੀਰ ਨੂੰ ਸਮਝਣਾ ਪਏਗਾ ਕਿਵੇਂ ਕੰਮ ਕਰਦਾ ਹੈ। ਸੋ ਇਹ ਸਾਰਾ ਉਪਦੇਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਡੇ ਮਨ ਨੂੰ ਹੈ। ਸੋ ਚਾਹੀਦਾ ਸੀ ਤਨ ਨੂੰ ਦੁੱਖ ਹੁੰਦਾ, ਕਸ਼ਟ ਹੁੰਦਾ, ਮਨ ਇਹਨੂੰ ਫਰੈਸ਼ ਛੱਡ ਦੇ, ਇਹਨੂੰ ਤਾਜ਼ਾ ਛੱਡ ਦੇ। ਸੋ ਅਸੀਂ ਉਲਟਾ ਕਰ ਲਿਆ, ਸਾਰਾ ਬੋਝ ਹੈ ਮਨ ਤੇ ਹੈ। ਤਾਂ ਹੀ ਕਹਿੰਦੇ ਅਟੈਕ ਹੋ ਗਿਆ ਜੀ। ਇਹ ਬਿਮਾਰੀਆਂ ਸਾਰੀਆਂ ਪੈਦਾ ਹੋ ਰਹੀਆਂ ਨੇ। ਅਸੀਂ ਚਿੰਤਾ ਕਰਦੇ ਹਾਂ, ਜਿੰਨੀ ਜ਼ਰੂਰਤ ਹੈ ਉਨੀ ਚਿੰਤਾ ਕਰਨੀ ਹੈ। ਸੋ ਕਾਮ, ਕ੍ਰੋਧ, ਹੰਕਾਰ ਇਹ ਚਾਹੀਦੇ ਹਨ, ਗ੍ਰਹਿਸਤੀ ਜੀਵਨ ਜੀਣਾ ਪਏਗਾ। ਸੋ ਇਹ ਦਾਸ ਨੇ ਖੋਜਾਂ ਕੀਤੀਆਂ, ਅੰਦਰੋਂ ਹੀ ਸਾਰਾ ਕੁਝ ਪ੍ਰਗਟ ਹੋਏਗਾ। ਜਦੋਂ ਅਸੀਂ ਮਿਹਨਤ ਕਰਾਂਗੇ, ਇਹ ਜਾਨਵਰ ਪਸ਼ੂ ਕੀ ਕਰ ਸਕਦੇ ਸੀ? ਕੋਈ ਨਾ ਕੋਈ ਕੁਝ ਬਣਾ ਰਿਹਾ ਹੈ। ਸੋ ਇਹ ਫੋਨ ਵੀ ਅੰਦਰੋਂ, ਇਹ ਟਾਇਰ ਗੱਡੀ ਦੋ ਚਾਰ ਪੰਜ ਵਾਰੀ ਘਰ ਬਦਲਿਆ। ਸੋ ਇਹ ਸਭ ਕੁਝ ਇਹ ਸਰੀਰ 'ਚ ਪ੍ਰਗਟ ਹੋਏਗਾ, ਮਿਹਨਤ ਕਰਨੀ ਪਏਗੀ। ਸੋ ਮਾਇਆ ਇਹ ਪਰਮੇਸ਼ਰ ਦੀ ਸੁਪਤਨੀ ਹੈ, ਦੂਜਾ ਰੂਪ ਹੈ। ਜਦੋਂ ਮਾਇਆ ਨੂੰ ਮਿਲ ਲਾਂਗੇ, ਮਾਇਆ ਦੀ ਪਰਖ ਆ ਜਾਏਗੀ, ਪਰਮੇਸ਼ਰ ਨਾਲ ਇੱਕ ਮਿੱਕ ਹੋ ਜਾਵਾਂਗੇ। ਸੋ ਪਰਮੇਸ਼ਰ ਨਿਤ ਨਵਾਂ ਹੈ, ਕੋਈ ਨਾ ਕੋਈ ਖੋਜ ਕਰ ਰਿਹਾ ਹੈ। ਜਿਹਦੀ ਚੀਜ਼ ਦੀ ਲੋੜ ਹੁੰਦੀ ਹੈ, ਉਹ ਆਪੇ ਹੀ ਪ੍ਰਗਟ ਹੋ ਜਾਂਦੀ ਹੈ। ਕੋਈ ਨਾ ਕੋਈ ਸੰਤ ਉਹ ਹੈ ਜੋ ਗੁਣ ਪ੍ਰਗਟ ਕਰਦਾ ਹੈ। ਸੋ ਪਹਿਰਾਵੇ ਦਾ ਨਾਂ ਨਹੀਂ ਸੰਤ, ਸਾਧ ਉਹ ਹੈ ਜਿਹਨੇ ਮਨ ਨੂੰ ਸਾਧਿਆ ਹੈ। ਸੋ ਦੁਨੀਆ ਤੇਰੇ ਚਰਨਾਂ 'ਚ ਡਿੱਗ ਜਾਏਗੀ ਜਦੋਂ ਤੂੰ ਆਪਣੇ ਆਪ ਨੂੰ ਸੰਭਾਲ ਲਏਗਾ। ਇਹ ਮਨ ਦੀਆਂ ਚਿਤਵਨੀਆਂ, ਮਨ ਨੂੰ ਕਾਬੂ ਕਰਨਾ ਪਏਗਾ। ਇਹ ਮੁਸ਼ੱਕਤ ਕਰਨ ਨਾਲ, ਮਿਹਨਤ ਕਰਨ ਨਾਲ, ਹਾਰਡ ਵਰਕ ਕਰਨ ਨਾਲ ਹੀ ਕਾਬੂ ਆਏਗਾ ਜੀ, ਜਿਵੇਂ ਵਿਦੇਸ਼ ਵਾਲੇ ਕਰਦੇ ਹਨ। ਸੋ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਅਸੀਂ ਸਿੱਖ ਹਾਂ, ਸਿੱਖ ਹਾਂ, ਰੋਜ਼ ਨਾ ਰੋਜ਼ ਸਿੱਖਦੇ ਰਹਿਣਾ ਹੈ। ਇਹ ਮਨ ਦੀ ਖੁਰਾਕ ਹੋਰ ਹੈ, ਤਨ ਦੀ ਖੁਰਾਕ ਹੋਰ ਹੈ। ਜਿੰਨਾ ਇੱਕ ਹੱਥ 'ਚ ਭੋਜਨ ਹੁੰਦਾ ਹੈ, ਇੰਨੇ ਸਰੀਰ ਦਾ ਪਚਾਉਣ ਦੀ ਇਹ ਅੰਦਰ ਤਾਕਤ ਹੈ। ਬੱਚੇ ਦਾ ਹੱਥ ਛੋਟਾ ਹੈ। ਸੋ ਸੋਚ ਸੋਚ ਕਦਮ ਧਰਨਾ ਪਏਗਾ ਜੀ। ਅਸੀਂ ਆਪਣੇ ਆਪ ਦੇ ਅੰਤਰਜਾਮੀ ਹਾਂ। ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ ਜੀ। ਇੰਨਾ ਦੁੱਖ ਨਹੀਂ ਦਿੰਦਾ ਜੀ ਅਸੀਂ ਝੱਲ ਨਹੀਂ ਸਕਦੇ। ਸੋ ਪਰਮੇਸ਼ਰ ਕਹਿੰਦਾ, ਮੈਂ ਸਮਾਂ ਹਾਂ, ਮੈਂ ਗੁਰੂ, ਪੀਰ, ਯੋਧੇ, ਮਹਾਬਲੀ, ਭਗਤਾ ਕਿਸੇ ਨੂੰ ਨਹੀਂ ਬਖਸ਼ਦਾ। ਭਗਤ ਉਹ ਹੈ, ਭਗਤੀ ਕੀ ਹੈ? ਸੋ ਜੋ ਕਿਰਤ ਕਰਦਾ ਹੈ। ਭਗਤ ਕੀ ਹੈ? ਜੋ ਬੇਪਰਵਾਹ ਰਹਿੰਦਾ ਹੈ, ਨਾ ਡਰਦਾ ਹੈ, ਨਾ ਕਿਸੇ ਨੂੰ ਡਰਾਉਂਦਾ ਹੈ ਜੀ, ਉਹ ਭਗਤ ਹੈ ਜੀ। ਭਗਤਾਂ ਦੇ ਚਰਨਾਂ 'ਚ ਦੁਨੀਆ ਡਿੱਗਦੀ ਹੈ। ਸੋ ਦੁਨੀਆ ਕੀ ਕਹਿੰਦੀ ਹੈ, ਭਗਤ ਨੂੰ ਇਹ ਨਹੀਂ ਫਰਕ ਪੈਂਦਾ। ਸੋ ਭਗਤੀ ਕੀ ਹੈ? ਜੋ ਮਿਹਨਤ ਕਰੇਗਾ, ਮੁਸ਼ੱਕਤ ਘਾਲੇਗਾ, ਸੋ ਇਹ ਦਿਵ ਦ੍ਰਿਸ਼ਟੀ, ਤ੍ਰਿਲੋਚਨ, ਤੀਜੀ ਅੱਖ ਖੋਲ੍ਹੇਗਾ ਜੀ। ਸੋ ਇਹ ਟਾਈਮ ਪੀਸ ਨੂੰ ਪਿੱਛੋਂ ਨਾ ਵੇਖੋ, ਪਿੱਛੇ ਤੇ ਗਰਾਰੀਆਂ ਗਰਾਰੀਆਂ ਹਨ। ਅੰਦਰੋਂ ਨਾ, ਅੱਗੋਂ ਆਨੰਦ ਲਓ। ਅੰਦਰ ਅਗਲੇ ਪਾਸੇ ਟਾਈਮ ਦੱਸ ਰਿਹਾ ਹੈ, ਸਮਾਂ ਚੱਲ ਰਿਹਾ ਹੈ। ਪਰਮੇਸ਼ਰ ਕਹਿੰਦਾ, ਮੈਂ ਸਮਾਂ ਰੂਪ ਹਾਂ, ਸੱਚ ਰੂਪ ਹਾਂ ਜੀ। ਸਮੇਂ ਨੂੰ ਸੰਭਾਲ, ਅੱਜ ਨੂੰ ਸੰਭਾਲ ਜੀ, ਭਵਿੱਖ ਸੋਹਣਾ ਬਣ ਕੇ ਆਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਗੁਰੂ ਔਰ ਸੰਗਤ ਬਖਸ਼ਣ ਵਾਲੇ, ਬਖਸ਼ ਲੈਣਾ ਜੀ, ਬਖਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।